Sufi Ghar Baba Bulleh Shah. ਦੋਸਤੋ, ਪਹਿਲਾਂ ਆਪਾਂ ਦੇਖਿਆ ਸੀ ਕਿ ਬੁੱਲੇ ਸ਼ਾਹ ਦੀਆਂ ਭਰਜਾਈਆਂ ਅਤੇ ਭਰਾ ਉਸ ਨੂੰ ਘਰ ਵਾਪਸ ਲੈ ਕੇ ਜਾਣ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰਦੇ ਹਨ, ਪਰ ਬੁੱਲੇ ਸ਼ਾਹ ਨਹੀਂ ਮੰਨਦਾ। ਬੁੱਲੇ ਸ਼ਾਹ ਕੁਝ ਅਜਿਹਾ ਕਰਨਾ ਚਾਹੁੰਦੇ ਸੀ ਤਾਂ ਜੋ ਉਸ ਦਾ ਪਰਿਵਾਰ ਅਤੇ ਸਮਾਜ ਦੇ ਲੋਕ ਉਸ ਨੂੰ ਛੱਡ ਦੇਣ ਤੇ ਉਹ ਆਪਣੇ ਗੁਰੂ ਦੇ ਚਰਨਾਂ ਵਿੱਚ ਸੁਖੀ ਜੀਵਨ ਬਤੀਤ ਕਰ ਸਕੇ। ਇਸ ਲਈ ਅੱਜ ਉਹ ਆਸ਼ਰਮ ਤੋਂ ਬਾਹਰ ਨਿਕਲਿਆ। ਲੰਮੇ ਲੰਮੇ ਕਦਮਾਂ ਚੱਲਦਾ ਹੋਇਆ ਉਹ ਸਿੱਧਾ ਧੋਬੀ ਦੇ ਘਾਟ ਤੇ ਪਹੁੰਚ ਗਿਆ। ਧੋਬੀ ਵੀ ਹਜ਼ਰਤ ਸ਼ਾਹ ਇਨਾਇਤ ਦਾ ਚੇਲਾ ਸੀ। ਇਸ ਲਈ ਧੋਬੀ ਆਸ਼ਰਮ ਤੋਂ ਆਏ ਆਪਣੇ ਗੁਰੂ ਭਾਈ ਨੂੰ ਦੇਖ ਕੇ ਖੁਸ਼ ਹੋਇਆ। ਬੁੱਲੇ ਸ਼ਾਹ ਨੇ ਖੁੱਲ੍ਹ ਕੇ ਉਸ ਨੂੰ ਆਪਣੇ ਇਰਾਦੇ ਦੱਸੇ। ਪਹਿਲਾਂ ਤਾਂ ਧੋਬੀ ਘਬਰਾ ਗਿਆ, ਪਰ ਫਿਰ ਖੁਸ਼ ਹੋ ਗਿਆ। ਬੁੱਲੇ ਸ਼ਾਹ ਦਾ ਸਮਰਥਨ ਕਰਨ ਲਈ ਰਾਜ਼ੀ ਹੋ ਗਿਆ। ਉਸਨੇ ਆਪਣੇ ਸਾਰੇ ਗਧੇ ਯੋਜਨਾ ਅਨੁਸਾਰ ਬੁੱਲੇ ਸ਼ਾਹ ਨੂੰ ਦੇ ਦਿੱਤੇ। ਹੁਣ ਇਹ ਕੀ ਸੀ, ਬੁੱਲੇ ਸ਼ਾਹ ਉਹਨਾਂ ਵਿੱਚੋਂ ਇੱਕ ਗਧੇ ਤੇ ਸਵਾਰ ਹੋ ਗਿਆ। ਉਸਨੇ ਆਪਣੇ ਨਾਲ ਬਾਕੀ ਸਾਰਿਆਂ ਨੂੰ ਹੱਕਣਾ ਸ਼ੁਰੂ ਕਰ ਦਿੱਤਾ। ਉੱਚੀ ਆਵਾਜ਼ ਵਿੱਚ ਦਲੇਰੀ ਨਾਲ ਕਾਫੀਆਂ ਗਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤਰ੍ਹਾਂ ਇਸ ਅਲਬੇਲੇ ਮੁਰੀਦ ਦੀ ਸ਼ੁਭ ਯਾਤਰਾ ਸ਼ੁਰੂ ਹੋ ਗਈ। ਬੁੱਲੇ ਸ਼ਾਹ ਨੇ ਜਾਣ ਬੁੱਝ ਕੇ ਆਪਣੇ ਆਪ ਨੂੰ ਜਾਣ ਪਛਾਣ ਵਾਲੇ ਇਲਾਕਿਆਂ ਵੱਲ ਠਹਿਰਾਓ ਕੀਤਾ, ਜਿੱਥੇ ਉਸ ਦੀ ਪ੍ਰਸਿੱਧੀ ਦੀ ਚਰਚਾ ਸੀ। ਉੱਥੇ ਲੋਕ ਉਸ ਨੂੰ ਸੈਯਦਜ਼ਾਦਾ ਕਹਿ ਕੇ ਬੁਲਾਉਂਦੇ ਸਨ। ਬਸ ਫੇਰ ਉਹ ਉਹਨਾਂ ਹੀ ਗਲੀਆਂ ਦੇ ਵਿੱਚ ਉਹ ਗਧਿਆਂ ਉੱਤੇ ਬੈਠ ਕੇ ਘੁੰਮਦੇ ਰਹੇ। ਜਿੱਥੋਂ ਵੀ ਉਹਨਾਂ ਦਾ ਰੰਗਾ ਰੰਗ ਜਲੂਸ ਲੰਘਿਆ, ਭਾਰੀ ਭੀੜ ਇਕੱਠੀ ਹੋ ਗਈ। ਹਰ ਪਾਸੇ ਲੋਕਾਂ ਦੀ ਭੀੜ ਦਿਖਾਈ ਦੇਣ ਲੱਗੀ। ਤੌਬਾ ਤੌਬਾ, ਇਹ ਕੀ ਹੈ? ਸੈਯਦ ਨਵਾਬ ਗਧੇ ਤੇ? ਇਹ ਦੇਖ ਕੇ ਲੋਕਾਂ ਦੇ ਮੂੰਹ ਖੁੱਲ੍ਹੇ ਦੇ ਖੁੱਲ੍ਹੇ ਹੀ ਰਹਿ ਗਏ। ਹੌਲੀ ਹੌਲੀ ਲੋਕਾਂ ਨੇ ਘੁਸਰ ਮੁਸਰ ਕਰਨੀ ਸ਼ੁਰੂ ਕਰ ਦਿੱਤੀ। ਹਰ ਕੋਨੇ ਵਿੱਚ ਗੱਲ ਫੈਲ ਗਈ ਸੀ। ਲੋਕ ਬੁੱਲੇ ਸ਼ਾਹ ਦੀ ਖੁੱਲ੍ਹ ਕੇ ਆਲੋਚਨਾ ਕਰਨੀ ਸ਼ੁਰੂ ਕਰ ਦਿੱਤੀ। ਉਸ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ।
ਸਾਰੇ ਨਗਰ ਵਿੱਚ ਥੂ ਥੂ ਹੋ ਗਈ। ਇੱਕ ਨੇ ਕਿਹਾ ਕਿ ਲੱਗਦਾ ਹੈ ਉਸਨੇ ਸਾਰੀ ਸ਼ਰਮ ਹਯਾ ਘੋਲ ਕੇ ਪੀ ਲਈ ਹੈ, ਕੋਈ ਧਰਮ ਜਾਂ ਵਿਸ਼ਵਾਸ ਰਿਹਾ ਹੀ ਨਹੀਂ ਹੈ ਇਸ ਨੂੰ। ਬੁੱਲੇ ਸ਼ਾਹ ਨੇ ਇਹ ਸੁਣਿਆ ਤਾਂ ਕਿਹਾ, ਨਹੀਂ ਨਗਰ ਦੇ ਲੋਕੋ, ਨਹੀਂ। ਮੇਰੇ ਕੋਲ ਧਰਮ ਦੇ ਨਾਲ ਨਾਲ ਵਿਸ਼ਵਾਸ ਵੀ ਹੈ। ਹੁਣ ਉਸ ਦਾ ਸੁਭਾਅ ਬਦਲ ਗਿਆ ਹੈ। ਮੇਰਾ ਧਰਮ ਵੀ ਇਨਾਇਤ ਸ਼ਾਹ ਭਾਵ ਗੁਰੂ ਹੈ, ਈਮਾਨ ਵੀ ਗੁਰੂ ਹੈ, ਮੇਰੀ ਦੁਨੀਆ ਵੀ ਗੁਰੂ ਹੈ, ਮੇਰਾ ਚੌਨ ਵੀ ਗੁਰੂ ਹੈ, ਮੇਰਾ ਸ਼ੌਂਕ ਵੀ ਗੁਰੂ ਹੈ, ਮੇਰਾ ਫਕਰ ਵੀ ਮੇਰਾ ਗੁਰੂ ਹੈ, ਮੇਰੀ ਆਨ ਸ਼ਾਨ ਵੀ ਮੇਰਾ ਗੁਰੂ ਹੈ, ਮੇਰੀ ਵਿਸਾਤ ਵੀ ਮੇਰਾ ਗੁਰੂ ਹੈ, ਮੇਰੀ ਨਾਰਾਜ਼ਗੀ, ਜਾਹੋ ਜਲਾਲ ਸਭ ਗੁਰੂ ਹੀ ਹੈ, ਗੁਰੂ ਹੀ ਹੈ, ਗੁਰੂ ਹੀ ਹੈ, ਬਸ ਗੁਰੂ ਹੀ ਹੈ। ਅਤੇ ਮੂਲ ਰੂਪ ਵਿੱਚ ਉਹ ਇੱਕ ਗੁਰੂ ਹੈ। ਬੁੱਲੇ ਸ਼ਾਹ ਦੀਆਂ ਕਾਫੀਆਂ ਖੜਤਾਲ ਵਜਾ ਵਜਾ ਕੇ ਆਪਣੇ ਗੁਰੂ ਦਾ ਨਾਮ ਇਨਾਇਤ ਗਾਉਣਾ ਸ਼ੁਰੂ ਕਰ ਦਿੱਤਾ। ਇੱਕ ਅਜੀਬ ਜਿਹੀ ਲਾਪਰਵਾਹੀ ਦਾ ਅਹਿਸਾਸ ਉਸ ਵਿੱਚ ਫੈਲ ਗਿਆ। ਉਹ ਗਧੇ ਤੇ ਬੈਠ ਕੇ ਗੇੜੇ ਮਾਰਦਾ ਰਿਹਾ ਅਤੇ ਗੇੜੇ ਖਾਂਦੇ ਸਮੇਂ ਅੱਖਾਂ ਬੰਦ ਕਰਕੇ ਕਾਫੀਆਂ ਗਾਉਂਦਾ ਰਿਹਾ ਕਿ अपनी पगड़ी से ही अपना कफन बना, मैं आया कूचे यार में, ताने लगा ले जिसका जी चाहे, मुझे ऐसे वैसों की परवाह भी नहीं। हम मस्ती के आलम में हर वक्त डूबा करते हैं, फांसी का फंदा चूम चूम सूली अपनाया करते हैं। छोड़ो मत दुनिया वालो तुम, हम राही उस मंजिल के हैं, जहाँ शहंशाही को कदमों से हर रोज़ उड़ाया करते हैं, जहाँ शहंशाही को कदमों से हर रोज़ उड़ाया करते हैं। ਦੁਨੀਆ ਦੇ ਲੋਕੋ, ਮੈਂ ਆਪਣੀ ਪਿਛਲੀ ਰਾਜਸ਼ਾਹੀ ਨੂੰ ਛੱਡ ਦਿੱਤਾ ਹੈ ਅਤੇ ਇਸੇ ਲਈ ਤੁਸੀਂ ਵੀ ਮੈਨੂੰ ਭੁੱਲ ਜਾਵੋ ਕਿ ਸੈਯਦਾਂ ਦੀ ਸੁਲਤਾਨੀ ਹਵੇਲੀ ਵਿੱਚ ਬੁੱਲੇ ਸ਼ਾਹ ਨਾਂ ਦਾ ਇੱਕ ਨਵਾਬਜ਼ਾਦਾ ਰਹਿੰਦਾ ਸੀ। ਭੁੱਲ ਜਾਵੋ ਉਸ ਬੰਦੇ ਨੂੰ, ਉਸ ਦੇ ਅਕਸ ਤੱਕ ਨੂੰ।
ਜੇ ਤੁਸੀਂ ਉਸ ਵਿਅਕਤੀ ਨੂੰ ਨਹੀਂ ਭੁੱਲ ਸਕਦੇ ਤਾਂ ਉਸ ਨੂੰ ਗਧੀਆਂ ਹੱਕਣ ਵਾਲਾ ਮੂਰਖ ਸਮਝੋ ਅਤੇ ਉਸ ਤੋਂ ਦੂਰ ਰਹੋ। ਉਸ ਨੂੰ ਪਾਗਲ ਕਹਿ ਕੇ ਆਪਣੇ ਵਿਚਾਰਾਂ ਤੋਂ ਬਾਹਰ ਕੱਢ ਦਿਓ। ਛੀ ਛੀ ਕਹਿ ਕੇ ਉਸ ਨੂੰ ਨਫ਼ਰਤ ਕਰੋ। ਉਸ ਨੂੰ ਮੂਰਖ, ਵਾਹਿਯਾਤ, ਗੁਸਤਾਖ, ਹੰਕਾਰੀ, ਬੇਕਾਰ ਕੁਛ ਵੀ ਕਹੋ, ਕੁਛ ਵੀ, ਬਸ ਉਸ ਦਾ ਪਿੱਛਾ ਛੱਡ ਦਿਓ, ਤਾਂ ਜੋ ਉਸ ਦੇ ਕਤਰੇ ਕਤਰੇ ਉੱਪਰ ਸਿਰਫ ਉਸ ਦੇ ਸਤਿਗੁਰ ਦੀ ਮਲਕੀਅਤ ਹੋਵੇ। ਜ਼ੁਬਾਨ ਦਾ ਇੱਕ ਸ਼ਬਦ ਵੀ ਤੁਹਾਡੇ ਨਾਲ ਬੇਕਾਰ ਦੀਆਂ ਗੱਲਾਂ ਕਰਨ ਵਿੱਚ ਖਰਾਬ ਨਾ ਹੋਵੇ। ਮੇਰੇ ਹਰ ਸਾਹ ਦੀ ਤਾਰ-ਤਾਰ ਤੇ ਮੇਰੇ ਇਨਾਇਤ ਦੇ ਨਾਂ ਦੀ ਧੁਨ ਵੱਜ ਸਕੇ। ਬੁੱਲੇ ਸ਼ਾਹ ਦੀਆਂ ਯੋਜਨਾਵਾਂ ਪੂਰੀਆਂ ਹੋਣ ਲੱਗੀਆਂ। ਜੋ ਕੁਝ ਉਹ ਚਾਹੁੰਦਾ ਸੀ, ਉਹ ਹੀ ਹੋਇਆ। ਪਿੰਡ ਵਾਲੇ ਸੋਚਣ ਲੱਗੇ ਕਿ ਬੁੱਲੇ ਸ਼ਾਹ ਮਾਨਸਿਕ ਅਸੰਤੁਲਨ ਦਾ ਸ਼ਿਕਾਰ ਹੋ ਗਿਆ ਹੈ ਅਤੇ ਉਸ ਦੀਆਂ ਦਗਾਕਾਰੀ ਹਰਕਤਾਂ ਕਿਸੇ ਮਾਨਸਿਕ ਬਿਮਾਰੀ ਤੋਂ ਪੈਦਾ ਹੋਈਆਂ ਹਨ। ਉਹ ਗਲੀਆਂ ਬਾਜ਼ਾਰਾਂ ਵਿੱਚ ਬੁੱਲੇ ਸ਼ਾਹ ਦੇ ਨਾਂ ਤੇ ਰੌਲਾ ਪੈਣ ਲੱਗ ਗਿਆ। ਉਸ ਨੂੰ ਪਾਗਲ ਜਾਂ ਪਾਗਲ ਵਿਅਕਤੀ ਕਿਹਾ ਜਾਂਦਾ ਸੀ। ਪਰ ਕੀ ਇਹ ਸੱਚਮੁੱਚ ਪਾਗਲਪਨ ਸੀ? ਦੁਨਿਆਵੀ ਨਜ਼ਰਾਂ ਲਈ ਇਹ ਯਕੀਨੀ ਤੌਰ ਤੇ ਪਾਗਲਪਨ ਹੋ ਸਕਦਾ ਹੈ। ਅਜਿਹੀਆਂ ਅੱਖਾਂ ਕਿਵੇਂ ਸਮਝ ਸਕਦੀਆਂ ਹਨ ਕਿ ਇਹ ਪਾਗਲਪਨ ਨਹੀਂ ਹੈ? ਇਹ ਤਾਂ ਪਾਗਲਪਨ ਦਾ ਨਾਮ ਆਪਣੇ ਉੱਪਰ ਜਾਣ ਬੁੱਝ ਕੇ ਲੈਣਾ ਹੈ। ਇਸ ਵਿੱਚ ਚੇਲੇ ਦੀ ਉੱਚ ਮਿਸਾਲ ਹੈ। ਇੱਕ ਚੇਲੇ ਦੀ ਗੁਰੂ ਦੇ ਕਦਮਾਂ ਵਿੱਚ ਲੀਨ ਹੋਣਾ ਬੇਜੋੜ ਕੋਸ਼ਿਸ਼ ਹੈ। ਦਰਅਸਲ ਗੁਰੂ ਅਤੇ ਚੇਲੇ ਦੀ ਨਸਲ ਹੀ ਕੁਝ ਅਜਿਹੀ ਹੁੰਦੀ ਹੈ, ਜਿੱਥੇ ਦੁਨਿਆਵੀ ਲਫ਼ਜ਼ਾਂ ਵਿੱਚ ਨੁਮਾਇਸ਼, ਹਾਸਾ ਤੇ ਗੱਲਾਂ ਨਾਲ ਸਜਾ ਬੁਝਾ ਕੇ ਰਿਸ਼ਤੇ ਜੋੜਨ ਦੇ ਵਿੱਚ ਲੱਗਿਆ ਰਹਿੰਦਾ ਹੈ, ਮਤਲਬੀ ਮਕਸਦ ਲਈ ਇੱਕ ਦੂਸਰੇ ਨੂੰ ਮਨਾਉਣ ਰਿਝਾਉਣ ਵਿੱਚ ਸਾਰਾ ਜ਼ੋਰ ਲਗਾ ਦਿੰਦਾ ਹੈ, ਉੱਥੇ ਹੀ ਮਸਤੀ ਨਾਲ ਭਰਿਆ ਚੇਲਾ ਅੱਲ੍ਹੜਪਨ ਨਾਲ ਆਪਣੇ ਆਪ ਨੂੰ ਸਜਾ ਧਜਾ ਲੈਂਦਾ ਹੈ, ਤਾਂ ਕਿ ਦੁਨੀਆ ਦੀ ਤਮਾਸ਼ਦੀਨ ਫੌਜ ਉਸ ਤੋਂ ਦੂਰ ਰਹਿ ਸਕੇ। ਜਿਹਨੇ ਇਸ਼ਕ ਦਾ ਬਾਣਾ ਪਾ ਲਿਆ ਤੇ ਇਸ਼ਕ ਦੇ ਸ਼ਹਿਨਸ਼ਾਹ ਅਰਥਾਤ ਸਤਿਗੁਰ ਦੇ ਹੱਥਾਂ ਨਾਲ ਪਿਆਰ ਦਾ ਪਿਆਲਾ ਪੀ ਲਿਆ, ਤਾਂ ਸਮਝੋ ਦੁਨਿਆਵੀ ਤੌਰ ਤਰੀਕਿਆਂ ਤੋਂ ਬੇਨਿਆਜ਼ ਹੋ ਗਿਆ।
ਫਿਰ ਉਸ ਲਈ ਦੁਨਿਆਵੀ ਤੌਰ ਤਰੀਕੇ ਨਹੀਂ ਰਹਿ ਜਾਂਦੇ। ਉਸ ਦੀ ਜ਼ਿੰਦਗੀ ਵਿੱਚ ਬਸ ਗੁਰੂ ਹੀ ਗੁਰੂ ਹੁੰਦਾ ਹੈ। ਪਰ ਹੁਣ ਦੇਖਣ ਵਿੱਚ ਲੱਗਦਾ ਹੈ ਕਿ ਦੁਨੀਆ ਦੇ ਵਿੱਚ ਇੱਕ ਚੇਲੇ ਦਾ ਬਹਿਸ਼ਕਾਰ ਕਰ ਦਿੱਤਾ ਹੈ। ਉਸ ਨਾਲਾਇਕ ਤੇ ਨਾਕਾਬਿਲ ਜਾਣ ਕੇ ਉਸ ਤੋਂ ਆਪਣਾ ਰਸਤਾ ਕੱਟ ਲਿਆ। ਪਰ ਅਜਿਹਾ ਨਹੀਂ। ਇੱਕ ਵਾਰ ਚੰਪਾ ਦੇ ਫੁੱਲ ਨੂੰ ਕਿਸੇ ਨੇ ਪੁੱਛਿਆ ਕਿ ਚੰਪਾ, तुझ में तीन गुण, रूप रंग और बास, अवगुण तुझ में कौन सा जो भंवरा ना आवे पास। ਸਵਾਲ ਸੁਣਦੇ ਹੀ ਚੰਪਾ ਨੇ ਬੇਖਟਕ ਜਵਾਬ ਦਿੱਤਾ, ਮਾਲਿਕ, मुझ में तीन गुण, रूप रंग और बास, पर गली गली के मीत को कौन बिठाए पास। ਨਹੀਂ, ਕਮੀ ਮੇਰੇ ਵਿੱਚ ਨਹੀਂ ਜੋ ਭੰਵਰਾ ਮੇਰੇ ਕੋਲ ਨਹੀਂ ਆਉਂਦਾ। ਦਰਅਸਲ ਮੈਂ ਉਸ ਮਤਲਬੀ ਚੋਰ ਨੂੰ ਆਪਣੇ ਕੋਲ ਭਟਕਣ ਹੀ ਨਹੀਂ ਦਿੰਦੀ। ਠੀਕ ਅਜਿਹਾ ਹੀ ਰਵੱਈਆ ਬੁੱਲੇ ਸ਼ਾਹ ਵਰਗੇ ਗੁਰੂ ਭਗਤਾਂ ਦਾ ਹੁੰਦਾ ਹੈ। ਇਹ ਪਿਆਰ ਕਰਨ ਵਾਲੇ ਦੁਨੀਆ ਨੂੰ ਠੋਕਰ ਮਾਰਦੇ ਹਨ। ਜ਼ਮਾਨੇ ਭਰ ਦੇ ਮੌਕਾ ਪ੍ਰਸਤਾਂ ਤੋਂ ਖੁਦ ਆਪਣਾ ਦਾਮਨ ਛੁਡਾਉਂਦੇ ਹਨ। ਮਕਸਦ ਸਿਰਫ ਇੱਕ ਹੀ ਹੁੰਦਾ ਹੈ, ਉਹ ਆਪਣੇ ਗੁਰੂ ਦੇ ਪਿਆਰ ਦੀ ਪੂਰੀ ਤੇ ਖਰੀ ਲੱਜ਼ਤ ਮਿਲ ਸਕੇ, ਉਹਨਾਂ ਦੀ ਬਖਸ਼ਿਸ਼ਾਂ ਦਾ ਬੇਮਿਲਾਵਟ ਸਵਾਦ ਮਿਲ ਸਕੇ, ਗੁਰੂ ਦੀ ਨੂਰੇ ਨਜ਼ਰ ਮਿਲ ਸਕੇ। ਇਸ ਲਈ ਚੇਲੇ ਦੀ ਧੜਕਣ ਵਿੱਚ ਹਰ ਵੇਲੇ ਇਹੀ ਤਰਾਨਾ ਵੱਜਦਾ ਹੈ ਕਿ ਸਾਰੀ ਦੁਨੀਆ ਤੋਂ ਹੱਥ ਧੋ ਕੇ ਵੇਖੋ, ਜੋ ਕੁਝ ਵੀ ਰਿਹਾ ਸਹਿਆ ਉਸ ਨੂੰ ਖੋ ਕੇ ਦੇਖੋ। क्या अर्ज करूं कि उसमें क्या लज्जत है, एक मर्तबा कामिल सतगुर की होकर देखो। ਇੱਕ ਫਾਰਸੀ ਗੁਰੂ ਭਗਤ ਨੇ ਤਾਂ ਇਹ ਵੀ ਐਲਾਨ ਕੀਤਾ ਕਿ ਮੈਂ ਆਪਣੇ ਨਹੁੰਆਂ ਨਾਲ ਆਪਣੀ ਛਾਤੀ ਫਾੜ ਲਿਆਂਗਾ ਤਾਂ ਕਿ ਰਾਹ ਖੁੱਲ੍ਹ ਜਾਵੇ ਤੇ ਉੱਥੇ ਰਹਿਣ ਵਾਲੇ ਭੱਜ ਜਾਣ, ਤਾਂ ਹੀ ਮੇਰੇ ਸਤਿਗੁਰ ਨਾਲ ਮੇਰਾ ਇਕੱਲੇ ਦਾ ਰਹਿਣਾ ਹੋ ਸਕੇਗਾ। ਕੁਛ ਇਸੇ ਇਰਾਦੇ ਨਾਲ ਹੀ ਬੁੱਲੇ ਸ਼ਾਹ ਨੇ ਵੀ ਗਦੀਆਂ ਤੇ ਜਲੂਸੇ ਜਸ਼ਨ ਮਨਾਇਆ। ਇਸ ਦਾ ਅੰਜਾਮ ਕੀ ਹੋਇਆ ਕਿ पत्थर लेकर गलियों गलियों लोग मुझे पूछा करते हैं, कि पत्थर लेकर गलियों गलियों लोग मुझे पूछा करते हैं, हर बस्ती में मुझसे आगे शोहरत मेरी पहुंचती है। ਲੋਕ ਬੁੱਲੇ ਸ਼ਾਹ ਨੂੰ ਪਾਗਲ ਜਾਣ ਕੇ ਉਸ 'ਤੇ ਪੱਥਰ ਮਾਰਿਆ ਕਰਦੇ ਸਨ ਤੇ ਹੂ ਹੱਲਾ ਕਰ ਕਰ ਜਿੱਥੇ ਵੀ ਜਾਂਦੇ, ਉੱਥੇ ਲੋਕ ਉਸ ਨੂੰ ਭਜਾ ਦਿੰਦੇ ਸਨ।
ਜਿੱਥੋਂ ਵੀ ਲੰਘਦੇ, ਸਾਰੇ ਛਾਲਾਂ ਮਾਰ-ਮਾਰ ਕੇ ਇੱਕ ਦੂਸਰੇ ਦੇ ਮੋਢਿਆਂ ਉੱਤੋਂ ਦੀ ਦੇਖਦੇ। ਇਹ ਦੇਖਣ ਲਈ ਉਹ ਉਤਸੁਕ ਹੁੰਦੇ ਕਿ ਉਹਨਾਂ ਦੇ ਨਵਾਬਜ਼ਾਦੇ, ਜੋ ਰੰਗੀਨ ਠਾਠ-ਬਾਠ ਬੱਗੀਆਂ ਦੇ ਵਿੱਚ ਘੁੰਮਿਆ ਕਰਦੇ ਸਨ, ਅੱਜ ਕਿਵੇਂ ਕਿੱਚੜ ਵਿੱਚ ਲਿਬੜੇ ਗਧੇ ਤੇ ਬੈਠੇ ਹਨ। ਜਿਨ੍ਹਾਂ ਦੇ ਕਢਾਈ ਵਾਲੀ ਟਾਈਟ ਸ਼ੇਰਵਾਨੀ, ਨੋਕਦਾਰ ਜੁੱਤੀ ਪਾਈ ਹੁੰਦੀ ਸੀ, ਅੱਜ ਗੁੱਦੜ ਲੱਤਾ ਵਿੱਚ ਕਿਹੋ ਜਿਹਾ ਲੱਗ ਰਿਹਾ ਹੈ। ਇੱਕ ਦਿਨ ਬੁੱਲੇ ਸ਼ਾਹ ਨੇ ਕਿਤੇ ਢੋਲਕੀ ਵੱਜਦੀ ਸੁਣੀ ਤੇ ਉਸਨੇ ਦੇਖਿਆ ਕਿ ਕਿੰਨਰਾਂ ਦਾ ਟੋਲਾ ਖੁਸ਼ੀ ਦੇ ਮੂਡ ਵਿੱਚ ਨੱਚ ਰਿਹਾ ਸੀ। ਤਾਂ ਬਸ ਅੱਗੇ ਕੀ ਸੀ, ਬੁੱਲੇ ਸ਼ਾਹ ਨੇ ਸਤਿਗੁਰ ਦਾ ਰੂਹਾਨੀ ਹੁਸਨ ਆਪਣੀਆਂ ਅੱਖਾਂ ਦੇ ਵਿੱਚ ਕੈਦ ਕਰ ਲਿਆ ਅਤੇ ਉਸ ਦੀਆਂ ਪਲਕਾਂ ਡਿੱਗ ਪਈਆਂ, ਜਿਸ ਤੇ ਬੁੱਤਖਾਨਾ ਤਸੱਦੁਕ ਅਰਥਾਤ ਨਿਛਾਵਰ, ਜਿਸ ਤੇ ਬੁੱਤਖਾਨਾ ਨਿਛਾਵਰ, ਜਿਸ ਤੇ ਕਾਬਾ ਵੀ ਨਿਸਾਰ। ਆਸਮਾਨੀ ਝਰੋਖਿਆਂ ਦੇ ਵਿੱਚ ਪਾਇਆ ਕਿ ਸਿਰ ਤੇ ਸਤਿਗੁਰ ਦੇ ਅਜਿਹੇ ਦਰਸ਼ਨ ਹੋਏ ਕਿ ਬੁੱਲੇ ਸ਼ਾਹ ਨੇ ਅੱਖਾਂ ਬੰਦ ਕਰ ਲਈਆਂ ਅਤੇ ਉਹਨਾਂ ਕਿੰਨਰਾਂ ਦੇ ਨਾਲ ਨੱਚਣਾ ਸ਼ੁਰੂ ਕਰ ਦਿੱਤਾ। ਬਿਨਾਂ ਧੁਨ ਅਤੇ ਤਾਲ ਦੇ ਨੱਚਣਾ ਸ਼ੁਰੂ ਕਰ ਦਿੱਤਾ ਅਤੇ ਗਾਉਣਾ ਸ਼ੁਰੂ ਕਰ ਦਿੱਤਾ ਕਿ ਜਿਸ ਤਨ ਲੱਗਿਆ ਇਸ਼ਕ ਕਮਾਲ, ਨਾਚੇ ਬੇਸੁਰ ਤੇ ਬੇਤਾਲ। ਉਹ ਉਹ ਜਦੋਂ ਹਜਰੋਂ ਪਿਆਲਾ ਪੀਤਾ, ਕੁਝ ਨਾ ਰਿਹਾ ਸਵਾਲ ਜਵਾਬ। ਜਿਸ ਤਨ ਲੱਗਿਆ ਇਸ਼ਕ ਕਮਾਲ, ਨਾਚੇ ਬੇਸੁਰ ਤੇ ਬੇਤਾਲ। ਜਿਸ ਦੇ ਅੰਦਰ ਵਸਿਆ ਯਾਰ, ਉੱਠਿਆ ਯਾਰੋ ਯਾਰ ਪੁਕਾਰ। ਨਾ ਉਹ ਚਾਹੇ ਰਾਗ ਨਾ ਤਾਲ, ਐਵੇਂ ਬੈਠਾ ਖੇੜੇ ਹਾਲ। ਜਿਸ ਤਨ ਲੱਗਿਆ ਇਸ਼ਕ ਕਮਾਲ, ਨਾਚੇ ਬੇਸੁਰ ਤੇ ਬੇਤਾਲ। ਜਿਸ ਨੇ ਸਤਿਗੁਰ ਦੇ ਰੂਹਾਨੀ ਇਸ਼ਕ ਦਾ ਪਿਆਲਾ ਭਰ ਵੀ ਪੀ ਲਿਆ, ਤਾਂ ਉਹ ਮੇਰੀ ਹੀ ਤਰ੍ਹਾਂ ਬੇਸੁਰ ਬੇਤਾਲ ਤਾ ਤਾ ਥਈਆ ਕਰਦਾ ਹੈ ਯਾਰੋ। ਪਰ ਬੁੱਲੇ ਸ਼ਾਹ ਦੀ ਇਹ ਮਦਹੋਸ਼ੀ ਕੀ ਕੀ ਗੁਲ ਖਿਲਾਵੇਗੀ ਹਿਜੜਿਆਂ ਦੇ ਵਿੱਚ। ਉਸ ਦਾ ਇਹ ਮਸਤ ਹੋ ਕੇ ਨੱਚਣਾ ਸੈਯਦਾਂ ਦੀ ਆਲੀਸ਼ਾਨ ਹਵੇਲੀ ਤੇ ਕਿਹੋ ਜਿਹਾ ਪ੍ਰਭਾਵ ਪਵੇਗਾ? ਹੁਣ ਦੇਖਣਾ ਇਹ ਹੈ ਕਿ ਇਸ ਦੇ ਪਰਿਵਾਰ ਵਾਲਿਆਂ ਦਾ ਕੀ ਰਵੱਈਆ ਹੁੰਦਾ ਹੈ।
ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।